ਫਸਟ ਪੋਜੀਸ਼ਨ ਆ ਗਈ।
ਚਾਚਾ ਪੱਠ ਚੱਕ ਲਾ ਤਾਂ, ਉਹ ਪੱਠ ਚੱਕ ਲਾ, ਮੁੰਡਾ ਕਾਹਨੂੰ ਚੱਕਿਆ ਤਾਂ। ਯਾਰ ਥਾਪੀ ਤਾਂ ਮਾਰ ਦੇ ਯਾਰ ਫੱਟ।
ਬਈ ਛੇ ਦੰਦ ਤੇ ਅੱਠ ਦੰਦ ਬਰਬਰੀਆਂ ਬੱਕਰੀਆਂ।
ਦੋ ਮੈਡਲ ਲੈ ਲਓ।
ਲੈ ਜਾਓ ਬਈ, 3 ਨੰਬਰ ਰਿੰਗ 'ਚ ਲੈ ਆਓ ਬਈ।
ਲਾਈਵ ਚੱਲ ਰਿਹਾ।
ਸਨੱਖ ਪੁਣੇ ਵਾਲੇ ਵੀਰ ਹੱਥ ਖੜਾ ਕਰ ਦਿਓ। 12 ਨੰਬਰ ਟੈਗ ਸਨੱਖ ਪੁਣੇ ਦੇ ਵਿੱਚ 46 ਨੰਬਰ। ਆਪਾਂ ਨਹੀਂ ਦਿਖਾਉਂਦੇ, ਕਈ ਵਾਰ ਵੀਰ ਫੀਲ ਕਰ ਜਾਂਦੇ ਨੇ ਵੀ ਸਾਡੀ ਕਿਸੇ ਚੈਨਲ ਤੇ ਵੀਡੀਓ ਨਹੀਂ ਆਈ। ਜੇ ਇਧਰੋਂ ਨਿਬੜਿਆ ਹੋਵੇ, ਦੋ ਤਿੰਨ ਵੀਰ ਇੱਧਰ ਆ ਜਾਣ ਮੇਰਾ ਵੀਰ। ਲੈ ਆਪਾਂ ਸਨੱਖ ਪੁਣੇ ਵਾਲੇ ਬੋਲਦੇ ਆ। ਸਨੱਖ ਪੁਣੇ ਵਾਲੇ ਵੀਰ ਹੱਥ ਖੜਾ ਕਰ ਦਿਓ। 12 ਨੰਬਰ ਟੈਗ ਸਨੱਖ ਪੁਣੇ ਦੇ ਵਿੱਚ 46 ਨੰਬਰ, 28 ਨੰਬਰ, 188 ਨੰਬਰ। ਇਹ ਮੁੰਡੇ ਆਏ ਬਈ ਸਨੱਖ ਪੁਣੇ ਵਾਲੇ, ਇਹਨਾਂ ਨੂੰ ਮੈਡਲ ਪਾਓ।
ਛੇ ਦੰਦ, ਅੱਠ ਦੰਦ।
ਨਿੰਮਾ ਬਾਈ ਧਨੌਲੇ ਵਾਲਾ।
ਦੰਦ ਬੱਕਰੀਆਂ ਬਰਬਰੀਆਂ ਇੱਕ ਚਾਰੇ ਛੇ ਦੰਦ, ਅੱਠ ਦੰਦ ਬਰਬਰੀਆਂ ਬੱਕਰੀਆਂ ਲੈ ਕੇ, ਛੇ ਦੰਦ, ਅੱਠ ਦੰਦ ਬਰਬਰੀਆਂ ਬੱਕਰੀਆਂ ਲੈ ਕੇ ਰਿੰਗ ਚ ਆ ਜਾਓ ਮੇਰਾ ਵੀਰ। ਬਰਬਰੀਆਂ ਛੇ ਦੰਦ, ਅੱਠ ਦੰਦ ਲੈ ਕੇ ਪਹੁੰਚ ਜਾਓ।
ਲਓ ਬਈ ਨਿੰਮੇ ਬਾਈ ਨੂੰ ਬੇਨਤੀ ਹੈ, ਨਿੰਮਾ ਧਨੌਲੇ ਵਾਲਾ। ਤਾਂ ਹੀ ਕਿਹਾ ਬਾਈ ਮੁੰਡਿਆਂ ਨੂੰ ਮੈਡਲ ਤੇ ਇਸ ਤੋਂ ਬਾਅਦ ਆਪਾਂ ਦੱਸ ਦਿਆਂਗੇ ਫਸਟ, ਸੈਕੰਡ, ਥਰਡ। ਬਾਈ ਇੱਥੇ ਇੱਕ ਮੁੰਡਾ ਖੜਾ ਸੀ ਯਾਰ, ਉਹ ਚਲਿਆ ਗਿਆ, ਚਲੋ ਮਾਫੀ ਚਾਹੁੰਦਾ ਮੈਂ, ਉਹ ਦਿਖਾਉਣਾ ਸੀਗਾ, ਉਹਨੇ ਲੰਮੇ ਸਮੇਂ ਤੋਂ ਮਿਹਨਤ ਕੀਤੀ ਹੈ।
ਹੈਲੋ ਤਰਸੇਮ ਬਾਈ।
ਹਾਂ ਵੀਰੇ।
ਇੱਕ ਮਿੰਟ।
ਅੱਛਾ।
ਛੇ ਦੰਦ ਤੇ ਅੱਠ ਦੰਦ ਬੱਕਰੀਆਂ ਰਿੰਗ 'ਚ ਲਿਆਓ ਬਈ।
ਹੈਂ? ਬਾਈ 6 ਦੰਦ ਤੇ 8 ਦੰਦ ਬੱਕਰੀਆਂ ਬਰਬਰੀਆਂ ਨੋਟ ਕਰ ਲਓ, ਉੱਧਰਲੇ ਰਿੰਗ 'ਚ ਲੈ ਜਾਓ, ਉੱਧਰ ਰੇਂਜ ਲੱਗਦੀ ਹੈਗੀ।
ਹੋਰ ਵੀ ਲਿਆਓ।
ਛੇਤੀ ਛੇਤੀ ਲਿਆਓ ਬਈ, ਛੇ ਦੰਦ ਤੇ ਅੱਠ ਦੰਦ ਬਰਬਰੀਆਂ ਬੱਕਰੀਆਂ।
ਦੋ ਮੈਡਲ ਲੈ
ਲੈ ਜਾਓ ਬਾਈ।
3 ਨੰਬਰ ਰਿੰਗ 'ਚ ਲਿਆਓ ਬਈ।
ਲਓ। ਲਾਈਵ ਚੱਲ ਰਿਹਾ। ਰੀਲ।
ਭਾਈ ਤਾੜੀਆਂ ਮਾਰ ਕੇ ਸਵਾਗਤ ਕਰਦਿਆ ਕਰੋ ਸਨੱਖ ਪੁਣੇ ਵਾਲੇ ਮੁੰਡਿਆਂ ਦਾ ਵੀ, ਬਹੁਤ ਸਾਰੀ ਮਿਹਨਤ ਕੀਤੀ ਹੁੰਦੀ ਹੈ। ਚਲੋ ਕਦੇ ਬੂਰ ਪਵੇਗਾ, ਇਸ ਆਸ ਦੇ ਵਿੱਚ ਆਪਾਂ ਲੱਗੇ ਰਹਿੰਦੇ ਆ। ਸਾਡਾ ਨਾਮ ਬਈ ਇਹਨਾਂ ਦੇ ਵਿੱਚੋਂ ਆਹ ਤਿੰਨ ਮੁੰਡੇ ਖੜੇ ਨੇ, ਤਿੰਨਾਂ ਚ ਫਸਟ, ਸੈਕਿੰਡ, ਥਰਡ ਆਉਣਗੇ।
ਲਓ ਜੀ, ਇਹ ਸੁਨੱਖ ਪੁਣੇ ਵਾਲੀਆਂ ਬੱਕਰੀਆਂ ਜਿਹੜੀਆਂ ਬਾਈ ਨਿੰਮਾ ਧਨੌਲਾ ਜੀ ਨੇ ਉਹਨਾਂ ਨੂੰ ਮੈਡਲਾਂ ਦੇ ਨਾਲ ਸਨਮਾਨਿਤ ਕੀਤਾ।
ਤੀਜੇ ਨੰਬਰ ਦਾ ਨਾਮ ਬੋਲਦਿਆ ਬਈ। ਬਾਈ ਕੈਮਰੇ ਵਾਲੇ ਮੁੰਡੇ ਆ ਜਾਓ, ਕਿਹੜੇ ਭੱਜ ਕੇ ਚੈਨਲ ਵਾਲੇ ਆ ਗਏ ਜੀ, ਆ ਗਏ।
ਬਈ ਛੇ ਦੰਦ ਤੇ ਅੱਠ ਦੰਦ ਬਰਬਰੀਆਂ ਲਿਆਓ ਬਈ ਰਿੰਗ 'ਚ।
ਨਾ ਉਹ ਨਹੀਂ ਮੈਥੋਂ ਬੋਲਿਆ ਜਾਂਦਾ।
ਤਰਸੇਮ ਬਾਈ।
ਹਾਂ ਵੀਰੇ।
ਬੋਲ ਬੋਲ, ਛੇ ਦੰਦ ਤੇ ਅੱਠ।
6 ਦੰਦ ਤੇ 8 ਦੰਦ ਬੱਕਰੀਆਂ ਬਈ, ਉੱਧਰ ਲੈ ਆਓ ਬਰਬਰੀਆਂ। ਲਓ ਬਈ 23 ਨੰਬਰ ਬਾਈ, ਹੱਥ ਖੜਾ ਕਰਦਿਆ ਕਰੋ ਬਾਈ।
ਚਲੋ ਯਾਰ।
ਚਾਚਾ ਸਦੀਕ ਕਿੱਧਰ ਨੂੰ ਲੰਘੇ, ਥਾਪੀਆਂ ਮਾਰਨੀਆਂ ਨੇ ਯਾਰ, ਰਿੰਗ ਚੋਂ ਬਾਹਰ ਹੀ ਫਿਰਦਾ ਰਹਿਣਾ ਹੈ। ਫੇਰ ਕਹੇਗਾ ਵੀ ਥਾਪੀਆਂ ਨਹੀਂ ਮਾਰੀਆਂ।
ਤੀਜੀ ਪੋਜੀਸ਼ਨ ਆ ਗਈ।
ਤੀਜੇ ਨੰਬਰ ਤੇ ਆ ਬਈ, ਤੀਜੇ ਨੰਬਰ ਤੇ ਆ ਮੜੀ ਜਿਹੀ ਗਾਹਾਂ ਕਰ ਲਓ, ਉੱਥੇ ਸਦੀਕ ਲੈ ਕੇ ਆਇਆ ਕਰੂਗਾ ਤੈਨੂੰ। ਉੱਥੇ ਲੈ ਜਾ ਬਰਬਰੀਆਂ ਪਾਉਂਦੀਆਂ।
ਚਾਚਾ ਉੱਧਰੋਂ ਲੈ ਕੇ ਆਇਆ ਕਰ,
ਮਾਰਦੇ ਥਾਪੀ, ਪਹਿਲਾਂ ਥਾਪੀ ਮਾਰ ਜਾ ਹੁਣ।
ਥਾਪੀ ਮਾਰ ਦੇ ਓਏ। ਚੱਲ ਕੋਈ ਗੱਲ ਨਹੀਂ। ਹਾਂਜੀ ਡਾਕਟਰ ਸਾਹਿਬ, ਦੂਜਾ ਨੰਬਰ ਦੱਸੋ।
ਲਓ ਜੀ,
6 ਦੰਦ ਤੇ 8 ਦੰਦ ਬਰਬਰੀਆਂ ਬੱਕਰੀਆਂ ਰਿੰਗ 'ਚ ਲੈ ਕੇ ਆ ਜਾਓ ਬਈ, ਜਲਦੀ ਤੋਂ ਜਲਦ।
ਲੈ ਵੀ ਉੱਧਰੋਂ ਰਿੰਗ ਬਣਾ, ਉੱਧਰੋਂ ਬਣਾ ਲਿਓ ਹੁਣ। ਬਾਈ ਕਿੰਨਾ ਨੰਬਰ? 7 ਨੰਬਰ ਬਾਈ, ਹੱਥ ਖੜਾ ਕਰਕੇ ਆ ਜੇ ਭੱਜੇ। ਮਾਰਦਾ ਥਾਪੀਆਂ, ਬੱਕਰੀ ਦੇ ਕੰਮ ਮਾਰੀ ਜਾਂਦਾ ਆ। ਜਾ ਫਿਰ ਉਧਰ ਮੂੰਹ ਕਰਕੇ, ਉਧਰ ਮੂੰਹ ਕਰਕੇ। ਆਏ ਹਾਏ ਹਾਏ, ਲੈ ਜਾ ਬਈ ਪੱਖਾ।
ਸੈਕੰਡ ਪੋਜੀਸ਼ਨ ਆ ਗਈ,
ਕੀ ਨਾਮ ਆ ਬਈ? ਕੁੰਡਲ ਫਾਰਮ।
ਸੈਕੰਡ ਪੋਜੀਸ਼ਨ
ਬਸ ਹੁਣ ਉਹ ਜਾ ਉਹਨੂੰ ਲੈ ਕੇ ਆਓ, ਕੱਲਾ ਰਹਿ ਗਿਆ ਫਸਟ ਵਾਲਾ ਤਾਂ ਕੱਲਾ ਹੀ ਰਹਿ ਗਿਆ ਮੁੰਡਾ। ਜਾਂ ਲਿਆ ਥਾਪੀਆਂ ਥੂਪੀਆਂ ਮਾਰ ਕੇ ਇਹਨੂੰ ਵੀ ਵਿਚਾਰੇ ਨੂੰ।
ਲੈ ਵੀ, ਫਸਟ ਪੋਜੀਸ਼ਨ ਆ ਗਈ।
ਚਾਚਾ ਪੱਠ ਚੱਕ ਲਾ ਤਾਂ, ਉਹ ਪੱਠ ਚੱਕ ਲਾ, ਮੁੰਡਾ ਕਾਹਨੂੰ ਚੱਕਿਆ ਦਾ। ਜਾ ਇਹ ਥਾਪੀ ਦਾ ਮਾਰ ਦੇ ਯਾਰ, ਫਸਟ ਆਇਆ ਮੁੰਡਾ।
ਹੋਰ ਮਾਰ ਇੱਕ
ਲੈ ਵੇ ਲੈ, ਉਧਰ ਨੂੰ ਮੂੰਹ ਕਰ ਲਿਆ ਕਰ। ਪਹਿਲੇ ਨੰਬਰ ਤੇ ਮੁੰਡਾ ਬਈ, ਪਿੰਡ ਕਿਹੜਾ ਬਈ? ਤਾਂ ਚੜਾਊਗਾ ਇਹ, ਪਤਾ ਨਹੀਂ ਕੀ ਕਰਨਾ, ਤਾਂ ਚੜਾ ਕੇ ਕੀ ਕਰਨਾ, ਚੜਾ ਦੇ ਇਹਦਾ, ਇਹਦਾ ਤਾਂ ਹੀ ਚੜਾਊ। ਚਾਚਾ ਚੱਕ ਦੇ ਪੱਠ ਓਏ।
ਸਾਹਮਣੇ।
ਹੈਲੋ ਹੈਲੋ, ਰਿੰਗ 'ਚ ਬਾਈ ਬਰਬਰੀਆਂ ਬੱਕਰੀਆਂ ਨਹੀਂ ਪਹੁੰਚੀਆਂ।
ਆਏ
6 ਦੰਦ ਤੇ 8 ਦੰਦ ਜਲਦ ਤੋਂ ਜਲਦ ਆ ਜੀ ਬਰਬਰੀਆਂ ਬੱਕਰੀਆਂ ਲੈ ਕੇ ਰਿੰਗ 'ਚ।
ਕੀ ਹਾਲ ਬਈ, ਧੰਨਵਾਦ ਚਾਚੇ ਦਾ।
ਆਏ ਚੱਕ।
ਤੇ 6 ਦੰਦ 8 ਦੰਦ ਬਰਬਰੀਆਂ ਬੱਕਰੀਆਂ ਲਈ ਕਾਲ ਆ ਵੀਰੇ। 2 ਦੰਦ ਪਿੱਤਲਾ।